ਬੜੀ ਜ਼ੁਲਮ ਦੇ ਸ਼ਿਕਾਰੀ ਦੇਸ਼ ਦੇ ਦਾਤੇ ਵਿਧਾਤੇ।
ਪਾਲ ਮੁਰੀਦਾਂ ਦਾ ਕਹਿਣਾ, ਯਾਰ ਯਾਰ ਦਾ ਸਾਨੂੰ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਈ ਪ੍ਰਕਾਸ਼ ਹਮਾਰਾ ਬਿਓ, ਪਟਨਾ ਸ਼ਹਿਰ ਵਿਖੇ ਪਵ ਲਿਓ। ਮਦਰ ਦੇਸ ਹਮਕੋ ਲੈ ਆਏ, ਭਾਂਤ ਭਾਂਤ ਦਾਇਨ ਦੁਲਰਾਏ। ਦੀਨ ਦੁਨੀਆ ਦੇ ਮਾਲਕ ਸਹਿਬੇ ਕਮਾਲ, ਪੰਥ ਦੀਵਾਲੀ ਅੰਮ੍ਰਿਤ ਕੇ ਦਾਤੇ, ਦੁਸ਼ਟ ਦਮਨ ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਜੋ ਸਾਰਾ ਜਗਤ ਮਨਾ ਰਿਹਾ। ਆਬਾਦੀ ਕੋਟ ਮਿੱਤ ਸਿੰਘ ਦੀਆਂ ਸਾਰੀਆਂ ਪਿਆਰ ਵਾਲੀਆਂ ਸੰਗਤਾਂ, ਜੋ ਇਲਾਕਾ ਕੋਟ ਮਿੱਤ ਸਿੰਘ ਦੀਆਂ ਸੱਠ ਪੈਂਹਠ ਸਾਲਾਂ ਤੋਂ ਸਾਡੇ ਵੱਡੇ ਵਡੇਰਿਆਂ ਨੇ ਮਹਾਨ ਨਗਰ ਕੀਰਤਨ, ਉਸੇ ਤਰ੍ਹਾਂ ਨੌਜਵਾਨਾਂ ਦੇ ਵਿੱਚ ਬੜਾ ਜੋਸ਼ ਹੈ। ਸੱਤ ਪ੍ਰਭਾਤ ਚੌਂਕੀ ਦੀ ਪਹਿਲਾਂ ਸੇਵਾ ਲਈ ਸਤਿਗੁਰੂ ਜੀ ਨੇ, ਅੱਜ ਵਿਸ਼ਾਲ ਨਗਰ ਕੀਰਤਨ ਤੁਸੀਂ ਵੇਖ ਰਹੇ ਹੋ, ਪੰਜਾਂ ਪਿਆਰਿਆਂ ਦੀ ਅਗਵਾਈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ। ਪਿੱਛੇ ਝਾਤੀ ਮਾਰੋ ਤੇ ਸੰਗਤਾਂ ਦਾ ਠਾਠਾ ਮਾਰਦਾ ਹੋਇਆ ਇਕੱਠ। ਇਹ ਪਿਆਰ ਹੈ ਕਲਗੀਧਰ ਪਾਤਸ਼ਾਹ ਜੀ ਨਾਲ, ਉਹਨਾਂ ਦਾ ਦਿੱਤਾ ਖਾਂਦੇ ਪਏ ਆ, ਉਹਨਾਂ ਦਾ ਦਿੱਤਾ ਪਾਉਂਦੇ ਆ। ਜੇ ਆਪਾਂ ਪਰਿਵਾਰਾਂ ਵਿੱਚ ਵਸਦੇ ਆ ਨਾ, ਆਪਣੇ ਪਰਿਵਾਰਾਂ 'ਚ, ਬੱਚਿਆਂ 'ਚ, ਤੇ ਕਲਗੀਧਰ ਪਾਤਸ਼ਾਹ ਕਰਕੇ, ਸਾਹਿਬਜ਼ਾਦਿਆਂ ਦੇ ਕੁਰਬਾਨੀਆਂ ਕਰਕੇ, ਐਸੇ ਦੀਨ ਦੁਨੀਆ ਦੇ ਮਾਲਕ ਜਿਨ੍ਹਾਂ ਨੇ ਹਿੰਦੁਸਤਾਨ ਦੀਆਂ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜਿਆ ਤੇ ਸਾਰਿਆਂ ਨੂੰ ਉੱਚਾ ਸੁੱਚਾ ਜੀਵਨ, ਅੰਮ੍ਰਿਤ ਛਕੋ, ਸਿੰਘ ਸਜੋ, ਅੰਮ੍ਰਿਤ ਵੇਲਾ ਸੰਭਾਲੋ ਤੇ ਕਲਗੀਧਰ ਪਾਤਸ਼ਾਹ ਦਾ ਅੰਮ੍ਰਿਤ ਬਾਣੀ ਦਾ ਅੰਮ੍ਰਿਤ ਬਾਟਾ ਛਕ ਕੇ ਤਿਆਰ ਬਰ ਤਿਆਰ ਖਾਲਸੇ ਦਾ ਰੂਪ ਹੋ ਕੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਬੋਲੇ ਸੋ ਨਿਹਾਲ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇਸ ਟਾਈਮ ਵਿਸ਼ਾਲ ਨਗਰ ਕੀਰਤਨ ਜੋ ਕਿ ਆਬਾਦੀ ਕੋਟ ਮਿੱਤ ਸਿੰਘ ਤੋਂ ਆਰੰਭ ਹੋ ਕੇ ਸੰਗਤਾਂ ਦਾ ਮਾਰਦਾ ਹੋਇਆ ਠਾਠਾਂ ਦਾ ਇਕੱਠ। ਵੇਖੋ ਸੰਗਤਾਂ ਕਿਸ ਤਰ੍ਹਾਂ ਗੁਰੂ ਘਰ ਨਾਲ ਪਿਆਰ ਅਥਾਹ ਕਰਦੀਆਂ ਹਨ ਤੇ ਇਸ ਨਗਰ ਕੀਰਤਨ ਵਿੱਚ ਵੱਧ ਤੋਂ ਵੱਧ ਹਾਜ਼ਰੀਆਂ ਭਰ ਰਹੀਆਂ ਹਨ। ਇਸ ਟਾਈਮ ਨਗਰ ਕੀਰਤਨ ਜੋ ਕਿ ਗੁਰਦੁਆਰਾ ਪੋਠੋਹਾਰ ਸਿੰਘ ਸਭਾ ਆਬਾਦੀ ਕੋਟ ਮਿੱਤ ਸਿੰਘ ਤੋਂ ਆਰੰਭ ਹੋ ਕੇ ਵੱਖ-ਵੱਖ ਨਗਰ ਖੇੜਿਆਂ ਚੋਂ ਹੁੰਦਾ ਹੋਇਆ ਤੇ ਇਸ ਟਾਈਮ ਗੁਰੂ ਅਰਜਨ ਦੇਵ ਨਗਰ ਵਿਖੇ ਨਗਰ ਕੀਰਤਨ ਪਹੁੰਚਿਆ। ਸੰਗਤਾਂ ਦਾ ਵਿਸ਼ਾਲ ਠਾਠਾਂ ਮਾਰਦਾ ਇਕੱਠ। ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਸਾਹਿਬ ਪਟਨੇ ਸਾਹਿਬ ਦੀ ਧਰਤੀ ਤੇ ਜਿੱਥੇ ਅਵਤਾਰ ਲਿਆ, ਅੱਜ ਉਹਨਾਂ ਦੇ ਅਵਤਾਰ ਧਾਰਨ ਦੀਆਂ ਖੁਸ਼ੀਆਂ ਵਿੱਚ ਸਮੂਹ ਇਲਾਕਾ ਨਿਵਾਸੀ, ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਕਰੋੜ ਕਰੋੜ ਵਧਾਈ ਹੋਵੇ ਅਤੇ ਅੰਮ੍ਰਿਤ ਛਕੋ, ਸਿੰਘ ਸਜੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।